ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਆ ਜੀ। ਆਓ ਅੱਜ ਆਪਾਂ ਗਰਮੀਆਂ ਦੀ ਸਬਜ਼ੀ ਭਿੰਡੀ ਬਣਾਈਏ। ਭਿੰਡੀ ਤਾਂ ਹਰ ਘਰ ਵਿੱਚ ਹੀ ਬਣਦੀ ਆ ਤੇ ਸਭ ਦਾ ਬਣਾਉਣ ਦਾ ਆਪੋ ਵੱਖੋ ਵੱਖਰਾ ਤਰੀਕਾ ਵਾ। ਲਓ ਜੀ, ਅੱਜ ਆਪਾਂ ਭਿੰਡੀ ਦੀ ਸਬਜ਼ੀ ਵੀ ਬਣਾਉਣੇ ਆ ਤੇ ਭਿੰਡੀ ਵਿੱਚ ਆਲੂ ਨਹੀਂ ਪੈਂਦਾ ਵਾ ਤੇ ਉਹਦੀ ਕਹਾਣੀ ਵੀ ਸੁਣਾਉਣੇ ਆ ਵੀ ਭਿੰਡੀ ਵਿੱਚ ਆਲੂ ਕਿਉਂ ਨਹੀਂ ਪੈਂਦਾ ਤੇ ਭਿੰਡੀ ਤੇ ਆਲੂ ਦੀ ਕੀ ਕਹਾਣੀ ਹੈ ਜੋ ਸਾਨੂੰ ਪੁਰਾਣੇ ਸਮਿਆਂ ਵਿੱਚ ਸਾਡੀਆਂ ਚਾਚੀਆਂ, ਤਾਈਆਂ, ਦਾਦੀਆਂ, ਨਾਨੀਆਂ ਸੁਣਾਉਂਦੀਆਂ ਹੁੰਦੀਆਂ ਸੀ। ਕਈ ਵਾਰੀ ਪੁੱਛਣ ਤੇ ਕਿ ਭਿੰਡੀ ਵਿੱਚ ਆਲੂ ਕਿਉਂ ਨਹੀਂ ਪਾਉਂਦੇ, ਕਿਉਂਕਿ ਆਪਾਂ ਹਰ ਸਬਜ਼ੀ ਵਿੱਚ ਹੀ ਆਲੂ ਪਾ ਲੈਂਦੇ ਬੱਚਿਆਂ ਵਾਲੇ ਘਰੇ, ਤਾਂ ਕਿ ਬੱਚੇ ਆਲੂ ਕੱਢ ਕੇ ਖਾ ਲੈਂਦੇ ਆ ਤੇ ਚਲੋ ਥੋੜ੍ਹਾ ਬਹੁਤਾ ਆਲੂਆਂ ਦੇ ਨਾਲ ਉਹਨਾਂ ਨੂੰ ਬਾਕੀ ਸਬਜ਼ੀ ਦਾ ਨਿਊਟ੍ਰੀਸ਼ਨ ਵੀ ਮਿਲ ਜਾਂਦਾ ਵਾ। ਤੇ ਪਰ ਭਿੰਡੀ ਵਿੱਚ ਆਲੂ ਨਹੀਂ ਮੈਂ ਕਦੇ ਪਾਇਆ। ਤੇ ਜੇ ਤੁਸੀਂ ਕਦੇ ਭਿੰਡੀ ਵਿੱਚ ਆਲੂ ਪਾਇਆ ਤਾਂ ਕਿਸ ਤਰੀਕੇ ਨਾਲ ਪਾਉਣੇ ਆ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ, ਤਾਂ ਕਿ Navi purani sanjh ਦਾ ਮੇਨ ਮਕਸਦ ਇਹੀ ਆ ਕਿ ਨਵਿਆਂ ਤੋਂ ਕੁਝ ਸਿੱਖੀਏ ਤੇ ਕੁਝ ਸਿਖਾਈਏ। ਤੇ ਜੇ ਅੱਜ ਕੱਲ੍ਹ ਕੋਈ ਭਿੰਡੀ ਦੇ ਨਾਲ ਆਲੂ ਦੀ ਸਬਜ਼ੀ ਬਣਾਉਂਦਾ ਵਾ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਤੇ ਮੈਂ ਤੁਹਾਨੂੰ ਸੁਣਾਉਣੀ ਆ ਪੁਰਾਣੇ ਸਮੇਂ ਦੀ ਭਿੰਡੀ ਦੀ ਤੇ ਆਲੂ ਦੀ ਕਹਾਣੀ, ਤੇ ਨਾਲ ਨਾਲ ਮੈਂ ਬਣਾਉਂਗੀ ਸਬਜ਼ੀ, ਕਿਉਂਕਿ ਭਿੰਡੀ ਤਾਂ ਆਪਣੀ ਬੇਸਿਕ ਚੀਜ਼ ਹੀ ਆ। ਤੇ ਜਿਹੜਾ ਆਪਾਂ ਪਿਆਜ਼ ਵਗੈਰਾ ਲੈਂਦੇ ਆ, ਇਹ ਹਰ ਸਬਜ਼ੀ ਵਿੱਚ ਹੀ ਪੈਂਦਾ, ਇਹ ਵੀ ਬੇਸਿਕ। ਭਿੰਡੀ ਦੀ ਤਾਂ ਆਪਾਂ ਮੇਨ ਸਬਜ਼ੀ ਬਣਾਉਣੀ ਆ ਤੇ ਪਿਆਜ਼ ਇੱਕ ਬੇਸਿਕ ਆ ਜਿਹੜਾ ਹਰ ਸਬਜ਼ੀ ਤੇ ਦਾਲ ਵਿੱਚ ਵੀ ਪੈਂਦਾ ਵਾ। ਤੇ ਭਿੰਡੀ ਦੇ ਨਾਲ ਮੈਂ ਬਣਾਉਂਗੀ ਜੀ ਅੰਬੀਆਂ ਦੀ ਸਬਜ਼ੀ, ਤਾਂ ਕਿ ਸੀਜ਼ਨ ਭਿੰਡੀਆਂ ਦਾ ਸੀਜ਼ਨ ਵੀ ਉਦੋਂ ਹੀ ਹੁੰਦਾ ਤੇ ਅੰਬੀਆਂ ਦਾ ਸੀਜ਼ਨ ਵੀ ਹੁੰਦਾ। ਇਹਨਾਂ ਦੋਨਾਂ ਦੇ ਰਲ ਕੇ ਬਹੁਤ ਬੈਨੀਫਿਟ ਮਿਲਦੇ ਨੇ। ਤੇ ਨਾਲ ਹੀ ਮੈਂ ਪਾਉਂਗੀ ਹਰੀ ਮਿਰਚ, ਤਾਂ ਕਿ ਭਿੰਡੀ ਦੀ ਜਿਹੜੀ ਸੁੰਦਰਤਾ, ਜਿਹਦੇ ਕਰਕੇ ਉਹਨੇ ਆਲੂ ਨੂੰ ਨਾਲ ਨਹੀਂ ਰਲਾਇਆ ਆਪਣੇ, ਤੇ ਉਹ ਬਣੀ ਰਹੇ ਹਰੀ ਹਰੀ ਅੰਬੀ ਦੇ ਨਾਲ ਤੇ ਹਰੀ ਮਿਰਚ ਦੇ ਨਾਲ। ਲਓ ਜੀ, ਤੁਹਾਨੂੰ ਨਾਲ ਨਾਲ ਦੱਸਦੇ ਵੀ ਆ ਤੇ ਨਾਲ ਨਾਲ ਤੁਹਾਨੂੰ ਕਹਾਣੀ ਸੁਣਾਉਂਦੇ ਆ। ਲਓ ਜੀ, ਆਪਾਂ ਭਾਰੀ ਤਲੇ ਦਾ ਫਰਾਈ ਪੈਨ ਲੈ ਲਿਆ ਤੇ ਜਿੰਨੀ ਕੁ ਤੁਹਾਡੀ ਸਬਜ਼ੀ ਆ ਤੇਲ ਓਨਾ ਕੁ ਪਾ ਲਿਓ ਜਿੰਨਾ ਕੁ ਤੁਸੀਂ ਘਰ ਵਿੱਚ ਵਰਤਦੇ। ਇਹਨੂੰ ਮੈਂ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਉਂਗੀ। ਇਹ ਸਰ੍ਹੋਂ ਦੇ ਤੇਲ ਵਿੱਚ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਆਪਾਂ 2-3 ਚਮਚੇ ਤੇਲ ਦੇ ਪਾ ਲੈਂਦੇ ਆ ਸਬਜ਼ੀ ਦੇ ਮੁਤਾਬਕ। ਸਾਰੇ ਫਰਾਈ ਪੈਨ ਦੇ ਨੀਚੇ ਲਾ ਦਈਏ ਤੇਲ ਨੂੰ ਤੇ ਗੈਸ ਨੂੰ ਮੈਂ ਇੱਥੇ ਔਨ ਕਰਦੀ ਹਾਂ। ਤੇ ਥੋੜ੍ਹੀ ਜਿਹੀ ਮੈਂ ਚਿਮਨੀ ਵੀ ਚਲਾ ਲਵਾਂ। ਦੇਖੋ ਜੀ, ਇੱਧਰ ਮੈਂ ਤੁਹਾਨੂੰ ਦਿਖਾਉਣ ਵਾਸਤੇ ਦੋ ਭਿੰਡੀਆਂ ਲੈ ਲਈਆਂ। ਭਿੰਡੀਆਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਪੂੰਝ ਕੇ ਤੇ ਕੱਟ ਲਿਆ ਸਾਰੀਆਂ ਭਿੰਡੀਆਂ ਨੂੰ। ਆਪਾਂ ਕੱਟੀਆਂ ਹੋਈਆਂ ਭਿੰਡੀਆਂ ਹੈਗੀਆਂ ਆਪਣੇ। ਜਦ ਤੱਕ ਆਪਣਾ ਤੇਲ ਗਰਮ ਹੁੰਦਾ ਤੁਹਾਨੂੰ ਅਸੀਂ ਜਗਾ ਦਿਆਂ। ਇਹਦਾ ਅਸੀਂ ਪਿਆਜ਼ ਲੈ ਲਿਆ, ਪਿਆਜ਼ਾਂ ਨੂੰ ਅਸੀਂ ਲੰਬਾ ਲੰਬਾ ਕੱਟ ਲਿਆ, ਇਹਨੂੰ ਵੀ ਧੋ ਕੇ ਤੇ ਚੰਗੀ ਤਰ੍ਹਾਂ ਪੂੰਝ ਕੇ ਕੱਟ ਲਿਆ। ਇਧਰ ਲੈ ਲਿਆ ਜੀ ਜਿਹੜੀਆਂ ਘੱਟ ਕੌੜੀਆਂ ਮਿਰਚਾਂ। ਅੱਜ ਕੱਲ੍ਹ ਮਿਰਚਾਂ ਦਾ ਸੀਜ਼ਨ ਵੀ ਆ ਤੇ ਤੁਸੀਂ ਮਿਰਚਾਂ ਜ਼ਰੂਰ ਨਾਲ ਲਿਓ। ਮਿਰਚਾਂ ਦੇ ਨਾਲ ਇਹਦਾ ਜਿਹੜਾ ਕਲਰ ਆ ਬਹੁਤ ਵਧੀਆ ਬਣਿਆ ਰਹਿੰਦਾ ਵਾ। ਜਦੋਂ ਆਪਾਂ ਕਾਲੀ ਮਿਰਚ ਜਾਂ ਲਾਲ ਮਿਰਚ ਪਾ ਦਿੰਦੇ ਆ ਤਾਂ ਭਿੰਡੀ ਦੀ ਜਿਹੜੀ ਹਰਾ ਪਾਣਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਂਦਾ। ਤੇ ਇੱਥੇ ਲਈ ਹੈ ਜੀ ਆਪਾਂ ਹਰੀ ਅੰਬੀ, ਇਹਨੂੰ ਮੈਂ ਬਰੀਕ ਬਰੀਕ ਕੱਟ ਲਿਆ।
ਇੱਧਰ ਹੈਗਾ ਜੀ ਆਲੂ, ਜਿਹਦੀ ਭਿੰਡੀ ਦੇ ਨਾਲ ਕਹਾਣੀ ਆ। ਤੇ ਇਹ ਆਲੂ ਭਿੰਡੀ ਨੇ ਕਿਉਂ ਨਹੀਂ ਸਵੀਕਾਰ ਕੀਤਾ ਆਪਣੇ ਨਾਲ ਵਿੱਚ ਪੈਣ ਨੂੰ? ਜੋ ਪੁਰਾਣੇ ਸਮਿਆਂ ਵਿੱਚ ਸਾਡੀਆਂ ਦਾਦੀਆਂ ਨਾਨੀਆਂ, ਜਦੋਂ ਅਸੀਂ ਪੁੱਛਦੇ ਸੀ ਕਿ ਆਲੂ ਭਿੰਡੀ ਵਿੱਚ ਕਿਉਂ ਨਹੀਂ ਪਾਇਆ ਜਾਂਦਾ, ਤੁਸੀਂ ਹਰ ਸਬਜ਼ੀ ਵਿੱਚ ਆਲੂ ਪਾ ਦਿੰਦੇ ਆ ਤੇ ਭਿੰਡੀ ਵਿੱਚ ਕਿਉਂ ਨਹੀਂ ਪਾਉਂਦੇ, ਤਾਂ ਉਹਨਾਂ ਨੇ ਸਾਨੂੰ ਇਹ ਕਹਾਣੀ ਸੁਣਾਈ ਸੀ ਆਲੂ ਤੇ ਭਿੰਡੀ ਦੀ। ਮੇਰਾ ਜਿੰਨਾ ਚਿਰ ਘਿਓ ਗਰਮ, ਤੇਲ ਗਰਮ ਹੁੰਦਾ, ਮੈਂ ਓਨਾ ਚਿਰ ਤੁਹਾਨੂੰ ਕਹਾਣੀ ਸੁਣਾਉਣੀ ਆ। ਆਲੂ ਨੂੰ ਬੜਾ ਮਾਣ ਸੀਗਾ ਕਿ ਮੈਨੂੰ ਤਾਂ ਹਰ ਆਲੂ ਗੋਭੀ, ਆਲੂ ਮਟਰ, ਆਲੂ ਗਾਜਰਾਂ, ਆਲੂ ਬੈਂਗਣ, ਮੈਂ ਹਰ ਸਬਜ਼ੀ ਵਿੱਚ ਹੀ ਪੈਂਦਾ ਵਾਂ। ਤੁਸੀਂ ਕਾਲੇ ਛੋਲੇ, ਚਿੱਟੇ ਛੋਲੇ, ਕਈ ਵਾਰੀ ਕਈ ਉਹਨਾਂ ਵਿੱਚ ਵੀ ਇਹਨੂੰ ਆਲੂ ਨੂੰ ਉਬਾਲਦੇ ਆ ਤੇ ਫਿਰ ਉਹਨੂੰ ਗ੍ਰੇਵੀ ਗਾੜ੍ਹੀ ਕਰਨ ਕਰਕੇ ਮੈਸ਼ ਕਰ ਲੈਂਦੇ ਆ। ਮੰਨ ਕੇ ਚੱਲੋ ਕਿ ਆਲੂ ਹਰ ਸਬਜ਼ੀ ਵਿੱਚ ਹੀ ਪੈਂਦਾ ਵਾ, ਦਾਲਾਂ ਨੂੰ ਛੁੱਟ ਕੇ। ਤੇ ਭਿੰਡੀ ਕੋਲ ਵੀ ਆਲੂ ਆਇਆ ਵੀ ਤੂੰ ਵੀ ਮੇਰੇ ਨਾਲ ਮਤਲਬ ਕਿ ਰਲ ਕੇ ਸਬਜ਼ੀ ਬਣਾ। ਤਾਂ ਭਿੰਡੀ ਨੂੰ ਆਪਣੇ ਆਪ ਤੇ ਬੜਾ ਮਾਣ ਸੀ। ਉਹ ਕਹਿੰਦੀ ਵੀ ਮੇਰੀ ਤਾਂ ਆਪਣੀ ਸੁੰਦਰਤਾ ਬਹੁਤ ਆ, ਮੈਂ ਲੰਬੀ ਲੰਝੀ ਆ ਤੇ ਤੂੰ ਇੱਕ ਗੋਲ ਮਟੋਲ ਜਿਹਾ ਵਾ ਤੇ ਤੇਰੇ ਵਿੱਚ ਕਈ ਵਾਰੀ ਵਿੱਚ ਟੋਏ ਟੱਪੇ ਵੀ ਆ ਤੇ ਮੈਂ ਤੈਨੂੰ ਆਪਣੇ ਨਾਲ ਨਹੀਂ ਮਿਕਸ ਕਰਨਾ ਗਾ, ਤੂੰ ਮੇਰੀ ਵੀ ਸੁੰਦਰਤਾ ਨੂੰ ਖਰਾਬ ਕਰੇਂਗਾ। ਤੇ ਆਲੂ ਨੂੰ ਬੜੀ ਨਮੋਸ਼ੀ ਹੋਈ। ਤਾਂ ਆਲੂ ਨੇ ਭਿੰਡੀ ਨੂੰ ਸ਼ਰਾਪ ਦਿੱਤਾ ਵੀ ਅੱਜ ਤੋਂ ਬਾਅਦ ਤੂੰ ਕੱਲੀ ਹੋਈ ਰਹਿ ਜਾਏਂਗੀ, ਤੇਰੇ ਨਾਲ ਕਿਸੇ ਚੀਜ਼ ਨੇ ਮਿਕਸ ਨਹੀਂ ਹੋਣਾ। ਲਓ ਜੀ, ਭਿੰਡੀ ਹੁਣ ਵੀ ਜ਼ਿਆਦਾ ਕਰਕੇ ਆਪਾਂ ਕੱਲੀ ਭਿੰਡੀ ਨੂੰ ਵੀ ਉੱਤੇ ਨੂਣ ਮਿਰਚ ਭੁੱਕੇ ਖਾਂਦੇ ਆ ਤੇ ਵੱਧ ਤੋਂ ਵੱਧ ਪਿਆਜ਼ ਇੱਕ ਬੇਸਿਕ ਚੀਜ਼ ਆ ਤੇ ਆਪਾਂ ਜਾਂ ਉਹ ਇਹਨੂੰ ਪਾ ਲੈਂਦੇ ਆ। ਚਲੋ ਜੀ, ਭਿੰਡੀ ਨੇ ਵੀ ਹੁਣ ਸੋਚ ਲਿਆ ਵੀ ਇਕੱਲਿਆਂ ਕੁਛ ਨਹੀਂ ਬਣਦਾ, ਇਕੱਲੇ ਦੇ ਨਾਲ ਮੈਂ ਕਿੰਨਾ ਕੁ ਚਿਰ ਹੀ ਮੇਰੀ ਸੁੰਦਰਤਾ ਬਣੀ ਰਹੂ। ਜਦੋਂ ਇਹਦੇ ਤੇ ਅੰਬਚੂਰ ਹੋ ਗਿਆ ਤੇ ਜੇ ਇਹਦੇ ਤੇ ਲਾਲ ਜਾਂ ਕਾਲੀ ਮਿਰਚ ਹੋ ਗਈ, ਫਿਰ ਵੀ ਮੇਰੀ ਸੁੰਦਰਤਾ ਖਰਾਬ ਹੋ ਜਾਣੀ ਆ। ਫਿਰ ਭਿੰਡੀ ਨੇ ਸਵੀਕਾਰ ਕਰ ਲਿਆ ਕਿ ਮੈਨੂੰ ਅੰਬੀ ਵੀ ਲੈ ਲਓ, ਕਿਉਂਕਿ ਇਹਦਾ ਕਲਰ ਵੀ ਗ੍ਰੀਨ ਆ, ਇਹਦੇ ਵਿੱਚ ਵੀ ਸੁੰਦਰਤਾ ਵਾ ਤੇ ਗੁਣ ਵੀ ਆ। ਤੇ ਨਾਲ ਉਹਨੇ ਹਰੀ ਮਿਰਚ ਨੂੰ ਵੀ ਸਵੀਕਾਰ ਕਰ ਲਿਆ ਕਿ ਮੈਨੂੰ ਲਾਲ ਮਿਰਚ ਨਾਲ ਨਾ ਸਾੜੋ ਤੇ ਮੈਨੂੰ ਹਰੀ ਮਿਰਚ ਨਾਲ ਬਣਾਓ, ਤਾਂ ਕਿ ਮੇਰੇ ਗੁਣ ਵੀ ਬਣੇ ਰਹਿਣ ਤੇ ਮੇਰੀ ਸੁੰਦਰਤਾ ਵੀ ਬਣੀ ਰਹੇ। ਲਓ ਜੀ, ਆਲੂ ਹਰ ਚੀਜ਼ ਵਿੱਚ ਪੈਣ ਵਾਲਾ ਤੇ ਭਿੰਡੀ ਨੇ ਸਵੀਕਾਰ ਨਹੀਂ ਕੀਤਾ। ਤੇ ਜੇ ਤੁਸੀਂ ਕਿਸੇ ਤਰੀਕੇ ਨਾਲ ਆਲੂ ਨੂੰ ਪਾਇਆ ਭਿੰਡੀ ਦੇ ਨਾਲ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਇਹ ਸੀ ਭਿੰਡੀ ਤੇ ਆਲੂ ਦੀ ਕਹਾਣੀ। ਲਓ ਜੀ, ਆਪਾਂ ਅੱਜ ਬਣਾਉਣੇ ਆ ਭਿੰਡੀ ਨੂੰ ਅੰਬੀਆਂ ਦੇ ਨਾਲ ਤੇ ਹਰੀਆਂ ਮਿਰਚਾਂ ਦੇ ਨਾਲ। ਤੇ ਆਲੂ ਨੂੰ ਆਪਾਂ ਬਾਹਰ ਕੱਢ ਕੇ ਰੱਖ ਦਿੰਦੇ ਆ। ਲਓ ਜੀ, ਮੇਰੇ ਜਿਹੜੇ ਦੋ ਕੁ ਭਿੰਡੀਆਂ ਤੇ ਅੰਬੀ ਵਗੈਰਾ ਹੈਗੀ, ਇਹਨਾਂ ਨੂੰ ਮੈਂ ਕੱਟ ਲੈਂਦੀ ਆ ਤੇ ਫਿਰ ਮੇਰਾ ਤੇਲ ਗਰਮ ਹੋ ਜਾਂਦਾ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਭਿੰਡੀ ਤੇ ਅੰਬੀਆਂ ਦੀ ਸਬਜ਼ੀ ਕਿਵੇਂ ਬਣਾਉਣੇ ਆ, ਤੇ ਜਿਹੜੀਆਂ ਦੋਨੇ ਰਲ ਕੇ ਬਹੁਤ ਹੀ ਗੁਣਕਾਰੀ ਬਣ ਜਾਂਦੀਆਂ ਨੇ। ਕਿ ਕੱਚੀ ਅੰਬੀ ਵੀ ਗਰਮੀਆਂ ਵਾਸਤੇ ਬਹੁਤ ਵਧੀਆ ਹੁੰਦੀ ਆ ਤੇ ਭਿੰਡੀ ਵੀ ਗਰਮੀਆਂ ਵਾਸਤੇ ਬਹੁਤ ਵਧੀਆ ਚੀਜ਼ ਆ। ਤੁਸੀਂ ਹਰ ਮਤਲਬ ਕਿ ਚੀਜ਼, ਜਿਹੜੀ ਵੀ ਕੋਈ ਸਬਜ਼ੀ ਬਣਾਉਣੀ ਆ, ਉਹ ਸੀਜ਼ਨ ਦੀ ਹੋਵੇ ਤੇ ਆਪਣੇ ਏਰੀਏ ਦੇ ਵਿੱਚ ਉਹ ਮਿਲਦੀ ਹੋਵੇ ਤੇ ਉਹਦੇ 'ਚ ਆਪਾਂ ਨੂੰ ਜ਼ਿਆਦਾ ਗੁਣ ਮਿਲ ਸਕਦੇ ਆ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਮੈਂ ਇਹਨਾਂ ਚੀਜ਼ਾਂ ਨੂੰ, ਬਾਕੀ ਜਿਹੜੀਆਂ ਚੀਜ਼ਾਂ ਰੱਖੀਆਂ ਨੇ ਸਾਬਤੀਆਂ, ਇਹਨਾਂ ਨੂੰ ਕੱਟ ਲਵਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਪ੍ਰੋਸੈਸ ਇਹਦਾ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ।
ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਸ ਵਿੱਚ ਪਿਆਜ਼ ਹੀ ਪਾਵਾਂਗੇ। ਪਿਆਜ਼ ਨੂੰ ਅਸੀਂ ਲੰਬਾ ਲੰਬਾ ਕੱਟ ਲਿਆ, ਬਰੀਕ ਬਰੀਕ ਤੁਸੀਂ ਲੰਬਾ ਲੰਬਾ ਕੱਟ ਲਿਓ। ਬਾਕੀ ਤੁਸੀਂ ਜਿੰਨਾ ਕੁ, ਮੈਂ ਓਨੀ ਭਿੰਡੀ ਤੇ ਓਨਾ ਪਿਆਜ਼ ਪਾਇਆ। ਤੁਸੀਂ ਭਿੰਡੀ ਜ਼ਿਆਦਾ ਤੇ ਪਿਆਜ਼ ਘੱਟ ਵੀ ਪਾ ਸਕਦੇ ਆ। ਉਹ ਹਰ ਇੱਕ ਘਰ ਦੀ ਆਪੋ ਆਪਣੀ ਡਿਮਾਂਡ ਆ, ਕਿਉਂਕਿ ਹਰ ਘਰ ਦੇ ਵਿੱਚ ਆਪੋ ਆਪਣਾ ਟੇਸਟ ਹੁੰਦਾ ਵਾ। ਕੋਈ ਵੀ ਬਰਾਬਰ ਭਿੰਡੀ ਤੇ ਬਰਾਬਰ ਪਿਆਜ਼ ਪਾਉਂਦੇ ਆ ਤੇ ਕਈ ਪਿਆਜ਼ ਘੱਟ ਪਾਉਂਦੇ ਆ ਤੇ ਭਿੰਡੀ ਜ਼ਿਆਦਾ ਪਾਉਂਦੇ ਆ। ਉਹ ਆਪੋ ਆਪਣੀ ਮੁਤਾਬਕ ਜਿੰਨਾ ਵੀ ਤੁਸੀਂ ਲੈਣਾ ਵਾ, ਉਹਦਾ ਪਾ ਸਕਦੇ ਆ। ਮੈਂ ਇਹਦੇ ਵਿੱਚ ਦੋ ਪਿਆਜ਼ ਲਏ ਆ, ਉਹਨਾਂ ਨੂੰ ਮੈਂ ਲੰਬੇ ਲੰਬੇ ਕੱਟ ਲਿਆ। ਇੱਕ ਮੈਂ ਅੰਬੀ ਲਈ ਆ ਤੇ ਚਾਰ ਪੰਜ ਮੈਂ ਹਰੀਆਂ ਮਿਰਚਾਂ ਲਈਆਂ, ਜਿਨ੍ਹਾਂ ਨੂੰ ਮੈਂ ਲੰਬੇ ਲੰਬੇ ਕੱਟ ਲਿਆ। ਤੇ ਭਿੰਡੀ ਦੀ ਲੰਬਾਈ ਤੁਸੀਂ ਸਾਬਤੀ ਵੀ ਰੱਖ ਸਕਦੇ ਆ, ਦੋ ਦੋ ਪੀਸ ਵੀ ਕਰ ਸਕਦੇ ਆ ਤੇ ਛੋਟੀਆਂ ਵੀ ਕਰ ਸਕਦੇ ਆ। ਹੁਣ ਜੀ ਆਪਾਂ ਇੱਥੇ ਪਿਆਜ਼ ਪਾ ਦਿੰਦੇ ਆ। ਸਭ ਤੋਂ ਪਹਿਲਾਂ ਆਪਾਂ ਸਿਰਫ ਬੇਸਿਕ ਤਰੀਕੇ ਨਾਲ ਹੀ ਇਹਨੂੰ ਬਣਾਵਾਂਗੇ। ਤੇ ਮੈਨੂੰ ਕਮੈਂਟ ਆਇਆ ਸੀ ਵੀ ਸਾਨੂੰ ਭਿੰਡੀ ਦੀ ਸਬਜ਼ੀ ਬਣਾ ਕੇ ਦਿਖਾਇਓ, ਕਿਉਂਕਿ ਜਿਹੜੇ ਨਵੇਂ ਬੱਚੇ ਕੁਕਿੰਗ ਸਿੱਖਦੇ ਆ ਤੇ ਉਹਨਾਂ ਲਈ ਇਹ ਬਹੁਤ ਜ਼ਰੂਰੀ ਆ। ਇੱਕ ਤਾਂ ਉਹਨਾਂ ਨੂੰ ਕੱਲਾ ਕੱਲਾ ਸਟੈਪ ਦੱਸਣਾ, ਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਪੁਰਾਣੇ ਸਮਿਆਂ ਵਿੱਚ ਜਿਹੜੀ ਸਾਡੀ ਦਾਦੀਆਂ ਨਾਨੀਆਂ ਸਾਨੂੰ ਪੁੱਛਣ ਤੇ ਸੁਣਾਉਂਦੀਆਂ ਸੀ, ਆਪਾਂ ਨੂੰ ਵੀ ਬੱਚੇ ਪੁੱਛ ਸਕਦੇ ਆ ਇਹ ਚੀਜ਼ ਨੂੰ ਵੀ ਭਿੰਡੀ ਵਿੱਚ ਆਲੂ ਤੁਸੀਂ ਕਿਉਂ ਨਹੀਂ ਪਾਉਂਦੇ? ਕਿਉਂਕਿ ਬੱਚਿਆਂ ਵਾਲੇ ਘਰੇ ਤਾਂ ਤਕਰੀਬਨ ਹਰ ਸਬਜ਼ੀ ਵਿੱਚ ਆਲੂ ਪੈਂਦਾ ਹੀ ਆ। ਚਾਹੇ ਤੁਸੀਂ ਕੱਦੂ ਬਣਾਓ ਤੇ ਚਾਹੇ ਤੋਰੀਆਂ ਬਣਾਓ ਤੇ ਕੋਈ ਵੀ ਸਬਜ਼ੀ ਬਣਾਓ ਤੇ ਉਹਦੇ ਵਿੱਚ ਆਲੂ ਹੁੰਦੇ ਆ, ਤਾਂ ਕਿ ਬੱਚੇ ਆਲੂ ਕੱਢ ਕੇ ਖਾ ਲੈਂਦੇ ਆ ਤੇ ਉਹਨੂੰ ਬਾਕੀ ਸਬਜ਼ੀ ਦਾ ਵੀ ਵਿੱਚ ਬਣਨ ਦੇ ਨਾਲ ਬੈਨੀਫਿਟ ਮਿਲ ਜਾਂਦਾ। ਬਸ ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਕਰਨਾ ਗਾ, ਥੋੜ੍ਹਾ ਜਿਹਾ ਕੱਚਾਪਣ ਇਹਦਾ ਦੂਰ ਕਰ ਲੈਣਾ ਤੇ ਇਹਦੇ ਜਿਹੜੇ ਕੱਲਾ ਕੱਲਾ ਪੀਸ ਜਿਹਾ ਹੋ ਜਾਵੇ, ਤਾਂ ਕਿ ਲੰਬੇ ਲੰਬੇ ਪਿਆਜ਼ ਇਹਦੇ ਵਿੱਚ ਜ਼ਿਆਦਾ ਵਧੀਆ ਲੱਗਦੇ ਆ। ਤੇ ਨਾਲੇ ਕੋਈ ਵੀ ਚੀਜ਼ ਤੁਸੀਂ ਸਬਜ਼ੀ ਬਣਾਉਂਦੇ ਆ, ਕਿਸੇ ਵੀ ਤਰ੍ਹਾਂ ਦੀ ਸਬਜ਼ੀ ਬਣਾਉਂਦੇ ਆ, ਤੁਹਾਨੂੰ ਘੱਟ ਤੋਂ ਘੱਟ ਕੁੱਕ ਕਰਕੇ ਬਣਾਇਆ ਕਰੋ, ਤਾਂ ਕਿ ਆਪਾਂ ਨੂੰ ਪੂਰੇ ਉਹਦੇ ਬੈਨੀਫਿਟ ਮਿਲ ਸਕਣ, ਪੌਸ਼ਟਿਕ ਤੱਤ ਮਿਲ ਸਕਣ। ਪਹਿਲਾਂ ਸਾਬਤੀ ਨੂੰ ਧੋਤਾ ਜਾਂਦਾ ਤੇ ਫਿਰ ਉਹਨੂੰ ਚੰਗੀ ਤਰ੍ਹਾਂ ਪੂੰਝ ਕੇ, ਤੇ ਨਹੀਂ ਤਾਂ ਫਿਰ ਉਹਦੀ ਲੇਸ ਜ਼ਿਆਦਾ ਬਣ ਜਾਂਦੀ ਆ, ਜੇ ਤੁਸੀਂ ਉਹਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਵੀ ਲੱਗਿਆ ਰਹਿ ਜਾਵੇ ਭਿੰਡੀ ਦੇ ਵਿੱਚ। ਲਓ ਜੀ, ਆਪਣੇ ਪਿਆਜ਼ ਭੁੱਜ ਗਏ ਆ ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਭਿੰਡੀ ਪਾ ਦਿਆਂਗੇ। ਪਿਆਜ਼ਾਂ ਨੂੰ ਆਪਾਂ ਸਿਰਫ 2 ਮਿੰਟ ਲਈ ਲਾਇਆ ਸੇਕ, ਸਿਰਫ ਉਹਦਾ ਕੱਚਾਪਣ ਦੂਰ ਕੀਤਾ, ਤਾਂ ਕਿ ਉਹਦਾ ਆਪਾਂ ਕਲਰ ਨਹੀਂ ਚੇਂਜ ਕਰਨਾ, ਤਾਂ ਕਿ ਭਿੰਡੀ ਦਾ ਕਲਰ ਸਹੀ ਬਣਿਆ ਰਹੇ। ਜੇ ਆਪਾਂ ਪਿਆਜ਼ ਜ਼ਿਆਦਾ ਭੁੰਨ ਲੈਂਦੇ ਆ ਤੇ ਫਿਰ ਥੋੜ੍ਹਾ ਜਿਹਾ ਭਿੰਡੀ ਵਿੱਚ ਵੀ ਕਾਲਾਪਣ ਆ ਜਾਂਦਾ। ਜਿੱਥੇ ਆਪਾਂ ਭਿੰਡੀ ਪਾ ਦਿੰਦੇ ਹਾਂ ਇਹਦੇ ਵਿੱਚ, ਤੇ ਭਿੰਡੀ ਜਿਹੜੀ ਹੁਣ ਆਪਣੀ ਲੇਸ ਛੱਡਦੀ ਹੁੰਦੀ ਆ, ਆਪਾਂ ਭਿੰਡੀ ਨੂੰ ਓਨਾ ਚਿਰ ਪਕਾਉਣਾ ਜਿੰਨਾ ਚਿਰ ਭਿੰਡੀ ਲੇਸ ਛੱਡਣੋਂ ਨਹੀਂ ਹਟਦੀ। ਇਹ ਭਿੰਡੀਆਂ ਭਿੰਡੀਆਂ ਦੀ ਅੱਡੋ ਅੱਡ ਕੁਆਲਿਟੀ ਵੀ ਹੁੰਦੀ ਆ, ਵੈਰਾਈਟੀ ਦਾ ਫਰਕ ਆ। ਕਈ ਭਿੰਡੀਆਂ ਜ਼ਿਆਦਾ ਲੇਸ ਛੱਡਦੀਆਂ ਨੇ ਤੇ ਕਈ ਘੱਟ ਛੱਡਦੀਆਂ। ਤੇ ਇਹਦੀ ਜਿਹੜੀ ਲੇਸ ਹੁੰਦੀ ਆ, ਉਹਦੇ ਵਿੱਚ ਹੀ ਗੁਣ ਹੁੰਦੇ ਆ। ਤੇ ਇਸ ਕਰਕੇ ਆਪਾਂ ਇਹਨੂੰ ਲੋੜ ਤੋਂ ਵੱਧ ਨਹੀਂ ਪਕਾਉਣਾ। ਜੇ ਤੁਸੀਂ ਭਿੰਡੀ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਵਰਤੋਗੇ ਨਾ, ਤੇ ਫਿਰ ਭਿੰਡੀ ਇੰਨੀ ਲੇਸ ਨਹੀਂ ਛੱਡਦੀ। ਜਦੋਂ ਆਪਣੀ ਭਿੰਡੀ ਵਿੱਚ ਥੋੜ੍ਹਾ ਬਹੁਤਾ ਪਾਣੀ ਰਹਿ ਜਾਂਦਾ ਤੇ ਫਿਰ ਉਹ ਜ਼ਿਆਦਾ ਲੇਸ ਨੂੰ ਛੱਡਦੀ ਆ। ਲਓ ਜੀ, ਮੈਂ 2 ਮਿੰਟ ਹੀ ਭਿੰਡੀ ਨੂੰ ਪਕਾਇਆ। ਲਓ ਜੀ, ਇਸ ਭਿੰਡੀ ਵਿੱਚ ਜ਼ਿਆਦਾ ਲੇਸ ਨਹੀਂ ਸੀਗੀ। ਹੁਣ ਦਿਖਾ ਦਿੰਦੇ ਆ, ਇੰਨਾ ਕੁ ਆਪਾਂ ਕਲਰ ਇਹਨਾਂ ਦਾ ਚੇਂਜ ਕੀਤਾ, ਪਿਆਜ਼ਾਂ ਦਾ ਵੀ ਤੇ ਭਿੰਡੀ ਵੀ ਇਹਦੇ ਵਿੱਚ ਕੱਲੀ ਕੱਲੀ ਆ।
ਤੇ ਇਸ ਥਾਂ ਤੇ ਆਪਾਂ ਜਿਹੜੀ ਅੰਬੀ ਲਈ ਆ, ਇਹਦੇ ਵਿੱਚ ਆਪਾਂ ਅੰਬਚੂਰ ਦੀ ਥਾਂ ਤੇ ਅੰਬੀ ਪਾਉਣੀ ਆ। ਜਿੰਨਾ ਆਪਾਂ ਇੱਕ ਚਮਚਾ ਅੰਬਚੂਰ ਦਾ ਪਾਉਂਦੇ ਹੁੰਦੇ ਆ, ਤੇ ਇੱਕ ਅੰਬੀ ਨੂੰ ਜੇ ਤੁਸੀਂ ਸੁਕਾ ਕੇ ਬਣਾਓਗੇ ਘਰੇ ਤਾਂ ਇੱਕ ਚਮਚਾ ਹੀ ਬਣਨਾ। ਤੇ ਨਾਲੇ ਇਹਦੇ ਬਹੁਤ ਹੀ ਵਧੀਆ ਟੇਸਟ ਬਣਦਾ ਤੇ ਨਾਲੇ ਆਪਾਂ ਨੂੰ ਇਹਦੇ ਬੈਨੀਫਿਟ ਮਿਲਦੇ ਆ। ਤੁਸੀਂ ਜਿੰਨਾ ਚਿਰ ਸੀਜ਼ਨ ਆ, ਭਿੰਡੀ ਦਾ ਸੀਜ਼ਨ ਤੇ ਅੰਬੀ ਦਾ ਸੀਜ਼ਨ ਇੱਕੋ ਟਾਈਮ ਤੇ ਹੁੰਦਾ ਵਾ, ਤੁਸੀਂ ਹਰੀ ਅੰਬੀਆਂ ਵਰਤਿਆ ਕਰੋ। ਅੰਬਚੂਰ ਤਾਂ ਆਪਾਂ ਬਾਕੀ ਸਬਜ਼ੀਆਂ ਵਿੱਚ ਵੀ ਵਰਤ ਸਕਦੇ ਹਾਂ। ਇੱਥੇ ਮੈਂ ਲੰਬੀਆਂ ਲੰਬੀਆਂ ਅੰਬੀਆਂ ਕੱਟ ਕੇ, ਇਹ ਕੱਚੀਆਂ ਕੱਚੀਆਂ ਬਹੁਤ ਵਧੀਆ ਲੱਗਦੀਆਂ ਨੇ ਭਿੰਡੀ ਦੇ ਨਾਲ। ਤੁਸੀਂ ਭਿੰਡੀ ਤੇ ਅੰਬੀ ਦੀ ਕਦੇ ਸਬਜ਼ੀ ਬਣਾ ਕੇ ਦੇਖਿਓ। ਜੀ ਇੱਥੇ ਆਪਾਂ ਅੰਬੀਆਂ ਪਾ ਦਿੰਦੇ ਇਹਦੇ ਵਿੱਚ। ਲਓ ਜੀ, ਇੱਥੇ ਭਿੰਡੀ ਨੇ ਆਲੂ ਨੂੰ ਤਾਂ ਸਵੀਕਾਰ ਨਹੀਂ ਕੀਤਾ, ਪਰ ਅੰਬੀਆਂ ਨੂੰ ਜ਼ਰੂਰ ਕਰ ਲਿਆ, ਕਿਉਂਕਿ ਉਹ ਕਹਿੰਦੀ ਅੰਬੀਆਂ ਦਾ ਕਲਰ ਵੀ ਹਰਾ ਵਾ, ਤਾਂ ਕਿ ਮੇਰਾ ਕਲਰ ਵੀ ਚੇਂਜ ਨਾ ਹੋਊਗਾ, ਤਾਂ ਕਿ ਮੇਰੇ ਗੁਣ ਵੀ ਬਣੇ ਰਹਿਣਗੇ ਅੰਬੀ ਦੇ ਨਾਲ। ਕਿਉਂਕਿ ਜੇ ਮੈਨੂੰ ਅੰਬਚੂਰ ਪਾ ਦਿੱਤਾ ਤਾਂ ਫਿਰ ਭਿੰਡੀ ਦਾ ਕਲਰ ਚੇਂਜ ਹੋ ਜਾਂਦਾ ਵਾ ਜਦੋਂ ਆਪਾਂ ਅੰਬਚੂਰ ਪਾਉਂਦੇ ਹਾਂ। ਜੀ ਆਪਾਂ 2 ਜਾਂ 3 ਮਿੰਟ ਅੰਬੀਆਂ ਨੂੰ ਭੁੰਨਿਓ ਇਹਦੇ ਵਿੱਚ। ਤੁਹਾਨੂੰ ਪਿਆਜ਼ ਤੇ ਭਿੰਡੀ ਤੇ ਅੰਬੀ ਦਿਖਾ ਦਿੰਦੀ ਹਾਂ। ਤੁਸੀਂ ਦੇਖੋ ਕਿ ਭਿੰਡੀ ਨੇ ਇੱਥੇ ਬਿਲਕੁਲ ਲੇਸ ਨਹੀਂ ਛੱਡੀ। ਹਰੀਆਂ ਹਰੀਆਂ ਅੰਬੀਆਂ ਨੇ ਤੇ ਹਰੀ ਹਰੀ ਭਿੰਡੀ ਆ ਤੇ ਪਿਆਜ਼ ਇਹਦਾ ਆਪਾਂ ਲੰਬਾ ਲੰਬਾ ਰੱਖਣਾ, ਇੰਨਾ ਕੁ ਕੁੱਕ ਕਰਨਾ, ਲੇਸ ਛੱਡੀ ਹੋਈ, ਤਾਂ ਕਿ ਆਪਾਂ ਬਿਲਕੁਲ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਸੁਕਾ ਕੇ ਪਾਉਣੀਆਂ। ਲਓ ਜੀ, ਆਪਾਂ ਅੰਬੀਆਂ ਤੇ ਭਿੰਡੀਆਂ ਨੂੰ ਭੁੰਨ ਰਹੇ ਹਾਂ। ਪਿਆਜ਼ ਨੂੰ ਇਸ ਕਰਕੇ ਘੱਟ ਭੁੰਨਿਆ ਤਾਂ ਕਿ ਜਦੋਂ ਆਪਾਂ ਅੰਬੀਆਂ ਤੇ ਭਿੰਡੀਆਂ ਦੇ ਨਾਲ ਭੁੰਨਣਾ ਤੇ ਫਿਰ ਤਾਂ ਕਿ ਉਹ ਜ਼ਿਆਦਾ ਸੜ ਨਾ ਜਾਵੇ। ਭਿੰਡੀਆਂ ਲੇਸ ਉਦੋਂ ਛੱਡਦੀਆਂ ਨੇ ਜਦੋਂ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਕੇ ਨਹੀਂ ਪਾਉਂਦੇ। ਜੇ ਤੁਸੀਂ ਪਿਆਜ਼ ਨੂੰ ਸੁਕਾ ਕੇ ਪਾਉਂਦੇ ਆ ਤਾਂ ਫਿਰ ਭਿੰਡੀ ਲੇਸ ਨਹੀਂ ਛੱਡਦੀ। ਤੇ ਇਸ ਨਾਲ ਆਪਾਂ ਨੂੰ ਜਿਹੜੇ ਇਹਦੇ ਲੇਸ ਦੇ ਬੈਨੀਫਿਟ ਨੇ, ਆਪਾਂ ਨੂੰ ਉਹ ਵੀ ਪੂਰੇ ਮਿਲਦੇ ਆ। ਤੇ ਆਪਣੀ ਜਿਹੜੀ ਲੇਸ ਆ ਉਹ ਇਹਦੀ ਭਿੰਡੀ ਦੀ, ਉਹ ਫਰਾਈ ਪੈਨ ਦੇ ਥੱਲੇ ਵੀ ਨਹੀਂ ਲੱਗਦੀ, ਕੜਾਹੀ ਦੇ ਥੱਲੇ ਵੀ ਨਹੀਂ ਲੱਗਦੀ। ਨਹੀਂ ਤਾਂ ਜਦੋਂ ਲੇਸ ਭਿੰਡੀ ਛੱਡਦੀ ਆ ਤੇ ਫਿਰ ਕੜਾਹੀ ਦੇ ਥੱਲੇ ਲੱਗਣੀ ਸ਼ੁਰੂ ਹੋ ਜਾਂਦੀ ਆ ਜਿਹੜੀ ਇਹਦੀ ਲੇਸ ਆ। ਲਓ ਜੀ, ਆਪਾਂ ਅੰਬੀਆਂ ਨੂੰ 3 ਕੁ ਮਿੰਟ ਕੁੱਕ ਕਰ ਲਿਆ। 2 ਮਿੰਟ ਪਹਿਲਾਂ ਪਿਆਜ਼ ਕੀਤੇ, 2 ਮਿੰਟ ਭਿੰਡੀਆਂ ਕੀਤੀਆਂ, 3 ਮਿੰਟ ਮੈਂ ਅੰਬੀਆਂ ਨੂੰ ਕੁੱਕ ਕਰ ਲਿਆ ਇਹਦੇ ਵਿੱਚ, ਤਾਂ ਕਿ ਅੰਬੀਆਂ ਆਪਾਂ ਛਿਲਕੇ ਸਮੇਤ ਲਈਆਂ ਨੇ। ਤੁਸੀਂ ਛਿਲਕਾ ਲਾਹ ਕੇ ਵੀ ਲੈ ਸਕਦੇ ਆ ਤੇ ਛਿਲਕੇ ਸਮੇਤ ਵੀ ਲੈ ਸਕਦੇ ਆ। ਆਪਾਂ ਉਹਦੇ ਪੂਰੇ ਬੈਨੀਫਿਟ ਲੈਣ ਕਰਕੇ ਆਪਾਂ ਛਿਲਕੇ ਸਮੇਤ ਲਈਆਂ ਨੇ। ਜਿਹੜਾ ਅੰਬਚੂਰ ਹੁਣ ਬਣਾਉਂਦੇ ਆ, ਉਹਨੂੰ ਛਿਲਕਾ ਲਾਹ ਕੇ ਬਣਾਉਂਦੇ ਆ ਤਾਂ ਕਿ ਉਹਦਾ ਕਲਰ ਇਸ ਕਰਕੇ ਵਾਈਟ ਹੁੰਦਾ, ਨਹੀਂ ਤਾਂ ਉਹਦਾ ਕਲਰ ਸਹੀ ਨਾ ਆਵੇ ਜੇ ਤੁਸੀਂ ਛਿਲਕਾ ਲਾਹ ਕੇ ਬਣਾਉਣੇ ਆ। ਤਾਂ ਹੁਣ ਸੀਜ਼ਨ ਆ, ਅੰਬੀਆਂ ਨੂੰ ਘਰੇ ਲਿਆ ਕੇ ਕੱਚੀਆਂ ਨੂੰ ਉੱਪਰੋਂ ਛਿੱਲ ਕੇ ਤੇ ਕੱਦੂਕਸ ਕਰਕੇ ਸੁੱਕਣੀਆਂ ਪਾ ਦਿਓ ਤੇ ਘਰੇ ਤੁਹਾਡਾ ਅੰਬਚੂਰ ਤਿਆਰ ਹੋ ਜਾਊਗਾ। ਬਹੁਤ ਸੌਖਾ ਤਰੀਕਾ ਵਾ ਅੰਬਚੂਰ ਬਣਾਉਣ ਦਾ। ਤੇ ਉਹਦੇ ਵਿੱਚ ਤੁਸੀਂ ਜਦੋਂ ਅੰਬਚੂਰ ਬਣਾ ਕੇ ਰੱਖਣਾ, ਉਹਦੇ ਵਿੱਚ ਤੁਸੀਂ ਲੌਂਗ ਜਾਂ ਕਾਲੀ ਮਿਰਚ ਪਾ ਕੇ ਰੱਖ ਦਿਓ ਤਾਂ ਕਿ ਉਹ ਸਾਲ ਭਰ ਖਰਾਬ ਨਹੀਂ ਹੁੰਦਾ। ਲਓ ਜੀ, ਇੱਥੇ ਆਪਾਂ ਪਾ ਦੇਣੀ ਹੈ ਹਰੀ ਮਿਰਚ। ਆਪਾਂ ਇਹਦੇ ਵਿੱਚ ਲਾਲ ਤੇ ਕਾਲੀ ਮਿਰਚ ਨਹੀਂ ਪਾਉਣੀ ਗੀ, ਇਹ ਘੱਟ ਕੌੜੀ ਆ। ਤੁਸੀਂ ਜੇ ਜ਼ਿਆਦਾ ਕੌੜੀਆਂ ਖਾਂਦੇ ਆ ਤਾਂ ਇੱਕ ਦੋ ਛੋਟੀਆਂ ਜਿਹੜੀਆਂ ਹਰੀਆਂ ਮਿਰਚਾਂ ਹੁੰਦੀਆਂ ਉਹ ਪਾ ਲਿਓ। ਇਹ ਜਿਹੜੀਆਂ ਵੱਡੀਆਂ ਮਿਰਚਾਂ ਹੁੰਦੀਆਂ, ਕੱਲੀ ਕੱਲੀ ਭਿੰਡੀ ਤੇ ਕੱਲੀ ਕੱਲੀ ਅੰਬੀ ਹੈਗੀ ਇਹਦੇ। ਜੇ ਆਪਾਂ 1 ਮਿੰਟ ਲਈ ਮਿਰਚਾਂ ਨੂੰ ਇਹਦੇ ਵਿੱਚ ਕੁੱਕ ਕਰ ਲੈਣਾ।
ਮੈਂ ਹਰ ਸਬਜ਼ੀ ਦੇ ਵਿੱਚ ਹੀ ਨਮਕ ਲਾਸਟ ਵਿੱਚ ਜਾ ਕੇ ਪਾਉਂਦੀ ਹਾਂ, ਤਾਂ ਕਿ ਨਮਕ ਨੇ ਤਾਂ ਵਿੱਚ ਰਚ ਹੀ ਜਾਣਾ ਹੁੰਦਾ ਵਾ। ਹੁਣ ਤੁਸੀਂ ਜਦੋਂ ਸਬਜ਼ੀ ਤੁਹਾਡੀ ਬਣ ਗਈ, ਚਾਹੇ ਉਸ ਟਾਈਮ ਵੀ ਪਾ ਦਿਓ ਤੇ ਤਾਂ ਵੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਂਦਾ ਨਮਕ, ਤਾਂ ਕਿ ਨਮਕ ਦੀ ਜਿਹੜੀ ਕੁਕਿੰਗ ਆ ਉਹ ਜ਼ਿਆਦਾ ਨਾ ਹੋਵੇ ਇਹਦੇ ਵਿੱਚ। ਲਓ ਜੀ, ਇਸ ਟਾਈਮ ਆਪਾਂ ਇਹਦੇ ਵਿੱਚ ਪਾਉਣੀ ਆ ਹਲਦੀ। ਹਲਦੀ ਤੁਸੀਂ ਮਤਲਬ ਕਿ ਜ਼ਿਆਦਾ ਨਹੀਂ ਪਾਉਣੀ ਗੀ, ਜਿੱਦਾਂ ਆਪਾਂ ਆਮ ਸਬਜ਼ੀ ਦੇ ਨਾਲੋਂ ਥੋੜ੍ਹੀ ਜਿਹੀ ਘੱਟ ਪਾਉਣੀ ਆ, ਤਾਂ ਕਿ ਭਿੰਡੀਆਂ ਦਾ ਜਿਹੜਾ ਕਲਰ ਆ ਉਹ ਬਣਿਆ ਰਹੇ। ਜੇ ਆਪਾਂ ਲੋੜ ਤੋਂ ਵੱਧ ਹਲਦੀ ਪਾ ਦਿਆਂਗੇ ਤਾਂ ਫਿਰ ਉਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ। ਤਾਂ ਆਪਾਂ ਵੀ ਥੋੜ੍ਹੀ ਜਿਹੀ ਸਬਜ਼ੀ ਬਣਾਉਣ ਟਾਈਮ ਤੇ ਭਿੰਡੀ ਦਾ ਧਿਆਨ ਰੱਖੀਏ। ਤੇ ਇਹਦੇ 'ਚ ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਆ, ਤੇ ਤੁਹਾਡੇ ਕੋਲ ਕੋਈ ਹੋਰ ਮਸਾਲਾ ਜਿਹੜਾ ਘਰੇ ਬਣਿਆ ਹੋਇਆ ਵਾ, ਕੋਈ ਤੰਦੂਰੀ ਮਸਾਲਾ ਬਣਿਆ, ਕੋਈ ਚਨਾ ਮਸਾਲਾ ਬਣਿਆ, ਤੇ ਗਰਮ ਮਸਾਲਾ ਤਾਂ ਆਪਣਾ ਜਿਵੇਂ ਬੇਸਿਕ ਹਰ ਘਰ ਵਿੱਚ ਹੀ ਬਣਿਆ ਵਾ ਹੁੰਦਾ ਵਾ, ਤੇ ਤੁਸੀਂ ਉਹ ਵੀ ਪਾ ਸਕਦੇ ਆ। ਉਹ ਮੇਰੇ ਕੋਲ ਇੱਥੇ ਤੰਦੂਰੀ ਮਸਾਲਾ ਵਾ ਤੇ ਮੈਂ ਇਹ ਪਾਉਣ ਲੱਗੀ ਇਹਦੇ ਵਿੱਚ। ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਘੱਟ ਹੀ ਰੱਖਣਾ ਵਾ। ਇਹ ਤੰਦੂਰੀ ਮਸਾਲਾ ਵੀ ਸਾਡਾ ਘਰੇ ਬਣਾਇਆ ਹੋਇਆ ਵਾ। ਇਹਦੀ ਰੈਸਪੀ ਤੁਸੀਂ ਦੇਖਣੀ ਹੈ ਤਾਂ Navi purani sanjh ਦੇ ਉੱਤੇ ਜਾ ਕੇ ਦੇਖ ਸਕਦੇ ਆ। ਲਓ ਜੀ, ਹਲਦੀ ਤੇ ਤੰਦੂਰੀ ਮਸਾਲਾ ਪਾ ਕੇ ਆਪਾਂ ਇਹਨੂੰ ਕੁੱਕ ਕਰ ਲਿਆ। ਲਓ ਜੀ, ਇੱਥੇ ਮੈਂ ਗੈਸ ਨੂੰ ਕਰਦੀ ਹਾਂ ਬੰਦ। ਆਪਾਂ 1 ਮਿੰਟ ਲਈ ਪਕਾ ਲਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਨਮਕ। ਤੁਸੀਂ ਲੋੜ ਅਨੁਸਾਰ ਪਾ ਸਕਦੇ ਜਿੰਨਾ ਤੁਸੀਂ ਪਸੰਦ ਕਰਦੇ ਆ। ਅਸੀਂ ਸੇਂਧਾ ਨਮਕ ਵਰਤਦੇ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਇਹ ਵੱਧ ਪੈਂਦਾ ਵਾ ਨੋਰਮਲ ਨਮਕ ਦੇ ਨਾਲੋਂ। ਬਹੁਤ ਹੀ ਸੋਹਣਾ ਇਹਦਾ ਕਲਰ ਬਣਿਆ, ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਇਹਦਾ ਭਿੰਡੀ ਦਾ ਕਲਰ ਆ ਤੇ ਅੰਬੀ ਦਾ ਤੇ ਹਰੀਆਂ ਮਿਰਚਾਂ ਦੇ ਨਾਲ। ਇੰਨੀ ਕੁ ਕੁੱਕ ਕਰਕੇ ਭਿੰਡੀ ਦੀ ਸਬਜ਼ੀ ਬਣਾਇਓ। ਤੇ ਜੇ ਤੁਹਾਡੇ ਘਰ ਵਿੱਚ, ਵੈਸੇ ਤਾਂ ਆਪਾਂ ਇਹ ਚੀਜ਼ ਜ਼ਿਆਦਾ ਇੱਦਾਂ ਦੀ ਬਣਾਈਏ ਤਾਂ ਜ਼ਿਆਦਾ ਬੈਨੀਫਿਟ ਨੇ। ਕੱਲੀ ਕੱਲੀ ਭਿੰਡੀ ਤੇ ਕੱਲਾ ਕੱਲਾ ਪਿਆਜ਼ ਤੁਸੀਂ ਦੇਖ ਸਕਦੇ, ਬਿਲਕੁਲ ਜੁੜੀ ਨਹੀਂ। ਜੇ ਇਸ ਤਰੀਕੇ ਨਾਲ ਬਣਾਓ ਤਾਂ ਇਹਦੀ ਭਿੰਡੀ ਦਾ ਕਲਰ ਵੀ ਬਿਲਕੁਲ ਸਹੀ ਰਹਿੰਦਾ ਵਾ। ਤੇ ਜੇ ਤੁਸੀਂ ਥੋੜ੍ਹੀ ਜਿਹੀ ਭਿੰਡੀ ਨੂੰ, ਇਹ ਤਾਂ ਭਿੰਡੀ ਜਿੱਦਾਂ ਖੜਵੀਂ ਖੜਵੀਂ ਆ, ਜਿਹੜੇ ਖੜਵੀਂ ਖੜਵੀਂ ਪਸੰਦ ਕਰਦੇ, ਕੱਲੀ ਕੱਲੀ ਭਿੰਡੀ ਨੂੰ ਪਸੰਦ ਕਰਦੇ ਆ। ਤੇ ਜੇ ਤੁਸੀਂ ਭਿੰਡੀ ਨੂੰ ਮਤਲਬ ਕਿ ਥੋੜ੍ਹੀ ਜਿਹੀ ਮਤਲਬ ਕਿ ਵੀ ਬਣਾਉਣਾ ਜ਼ਿਆਦਾ ਚਾਹੁੰਦੇ ਆ, ਵੀ ਫਿੱਸੀ ਫਿੱਸੀ ਜਿਹੀ ਜ਼ਿਆਦਾ ਪਸੰਦ ਕਰਦੇ ਆ, ਵੀ ਗਿੱਲੀ ਗਿੱਲੀ ਜਿਹੀ ਹੋਵੇ, ਹੈ ਨਾ, ਤਾਂ ਫਿਰ ਤੁਸੀਂ ਇੱਕ ਇਸ 'ਤੇ ਇੱਦਾਂ ਢੱਕਣ ਨਾ ਦਿਓ। ਆਹ ਇੱਕ ਕਾਟਨ ਦਾ ਕੱਪੜਾ ਲੈ ਲਿਓ। ਮੈਂ ਹਰ ਚੀਜ਼ ਨੂੰ ਇੱਦਾਂ ਹੀ, ਜਿੱਦਾਂ ਜੇ ਪਕਾਉਣਾ ਕਿਸੇ ਚੀਜ਼ ਨੂੰ, ਗੈਸ ਨੂੰ ਬੰਦ ਕਰ ਦਿਓ, ਇਹਨੂੰ ਕੱਪੜੇ ਨੂੰ ਦੇ ਕੇ, ਤਾਂ ਕਿ ਜਿਹੜਾ ਆਪਣਾ ਪਾਣੀ ਹੋਊਗਾ, ਸਟੀਮ ਹੋਊ, ਉਹ ਆਪਣੀ ਭਿੰਡੀਆਂ ਵਿੱਚ ਨਾ ਜਾਵੇ, ਤਾਂ ਕਿ ਆਪਣੇ ਜਿਹੜੀ ਇਹਦੀ ਸਟੀਮ ਆ, ਉਹ ਜਿਹੜਾ ਆਪਣਾ ਪੋਣਾ ਵਾ, ਇਹ ਵਿੱਚ ਦੀ ਗਿੱਲਾ ਹੋ ਜਾਵੇ, ਪਰ ਆਪਣਾ ਪਾਣੀ ਜਿਹੜਾ ਉਹ ਭਿੰਡੀਆਂ ਵਿੱਚ ਨਾ ਜਾਵੇ, ਤਾਂ ਕਿ ਫਿਰ ਭਿੰਡੀਆਂ ਦਾ ਜਿਹੜਾ ਹੈਗਾ ਨਾ, ਉਹਦੇ ਵਿੱਚ ਕਰੰਚੀਪਣ ਨਹੀਂ ਰਹਿੰਦਾ ਗਾ। ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ 1 ਜਾਂ 2 ਮਿੰਟ ਲਈ ਰੱਖ ਸਕਦੇ ਆ। ਲਓ ਜੀ, ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਆਪਣੀ ਭਿੰਡੀ ਦੀ ਸਬਜ਼ੀ।
ਲਓ ਜੀ, ਹੁਣ ਆਪਾਂ ਇਹਨੂੰ ਉਤਾਰ ਦਿੰਨੇ ਆ ਉੱਪਰੋਂ। ਦੇਖੋ ਜੀ, ਕਿੰਨੀ ਸੋਹਣੀ ਆਪਣੀ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਤੇ ਆਪਾਂ ਹੁਣ ਇਹਨੂੰ, ਜਦੋਂ ਤੁਸੀਂ ਕਈ ਵਾਰੀ ਹੁੰਦਾ ਕਿ ਆਪਾਂ ਕਿਸੇ ਚੀਜ਼ ਨੂੰ ਢੱਕ ਕੇ ਰੱਖਣਾ ਹੁੰਦਾ ਹੈ ਨਾ, ਕਿ ਆਪਾਂ ਹਜੇ ਪਰਿਵਾਰ ਦੇ ਮੈਂਬਰਾਂ ਨੇ ਠਹਿਰ ਕੇ ਖਾਣੀ ਹੁੰਦੀ ਆ ਤੇ ਆਪਾਂ ਇਹਨੂੰ ਦੁਬਾਰਾ ਵੀ ਗਰਮ ਕਰਨਾ ਹੁੰਦਾ, ਤਾਂ ਫਿਰ ਤੁਸੀਂ ਕਦੇ ਵੀ ਇਹਨੂੰ ਢੱਕਣ ਦੇ ਕੇ ਨਾ ਰੱਖਿਓ। ਹਮੇਸ਼ਾ ਵਾਸਤੇ ਆਪਣੇ ਕੋਲ ਜਾਂ ਤਾਂ ਦੁੱਧ ਵਾਲੀ ਜਾਲੀ ਹੁੰਦੀ ਆ ਤੇ ਜਾਂ ਆਪਣੇ ਕੋਲ ਇੱਦਾਂ ਦੀ ਛਾਨਣੀ ਹੁੰਦੀ ਆ। ਤੁਸੀਂ ਕਦੇ ਵੀ ਕੋਈ ਸੁੱਕੀ ਸਬਜ਼ੀ ਬਣਾਈ ਆ, ਉਹਦੇ ਤੇ ਢੱਕਣ, ਇੱਦਾਂ ਦਾ ਢੱਕਣ ਨਾ ਦਿਓ ਦੁਬਾਰਾ, ਤਾਂ ਕਿ ਫਿਰ ਗਿੱਲੀ ਗਿੱਲੀ ਜਿਹੀ ਹੋ ਜਾਂਦੀ ਆ। ਤੇ ਉਹਨੂੰ ਹਮੇਸ਼ਾ ਹੀ ਤੁਸੀਂ ਜਿੱਦਾਂ ਆਪਣੀ ਆਹ ਛਾਨਣੀ ਆ ਤੇ ਮੈਂ ਇਹਦੇ ਨਾਲ ਇੱਦਾਂ ਢੱਕ ਕੇ ਰੱਖ ਦਿਓ। ਜਦੋਂ ਤੁਹਾਡੇ ਪਰਿਵਾਰ ਦੇ ਮੈਂਬਰਾਂ ਨੇ ਖਾਣੀ ਆ ਤੇ ਉਸ ਟਾਈਮ ਆਪਾਂ ਇਹਨੂੰ ਦੁਬਾਰਾ ਜੇ ਗਰਮ ਕਰਨੀ ਆ ਤਾਂ ਫਿਰ ਉਹ ਉੱਦਾਂ ਹੀ ਬਰਕਰਾਰ ਬਣੀ ਰਹਿੰਦੀ ਆ। ਜਦੋਂ ਆਪਾਂ ਢੱਕਣ ਢੱਕ ਕੇ ਰੱਖ ਦਿੰਦੇ ਹਾਂ ਤੇ ਫਿਰ ਉਹ ਸਬਜ਼ੀ ਥੋੜ੍ਹੀ ਲਿੱਸੀ ਲਿੱਸੀ ਜਿਹੀ ਹੋ ਜਾਂਦੀ ਆ। ਫਿਰ ਉਹ ਖਾਣ ਨੂੰ ਤਾਂ ਚਾਹੇ ਟੇਸਟੀ ਹੋਵੇ, ਪਰ ਅੱਖਾਂ ਨੂੰ ਦੇਖਣ ਨੂੰ ਵਧੀਆ ਨਹੀਂ ਲੱਗਦੀ ਗੀ। ਲਓ ਜੀ, ਆਪਣੀ ਭਿੰਡੀ ਤੇ ਅੰਬੀ ਦੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਤੇ ਆਲੂ ਨੂੰ ਆਪਾਂ ਕੱਢ ਦਿੱਤਾ ਬਾਹਰ। ਆਲੂ ਨੂੰ ਨਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਆਲੂ ਤਾਂ ਹਰ ਸਬਜ਼ੀ ਵਿੱਚ ਹੀ ਪੈਂਦਾ ਵਾ। ਭਿੰਡੀ ਨੇ ਤਾਂ ਚਲੋ ਫਿਰ ਵੀ ਅੰਬੀਆਂ ਤੇ ਮਿਰਚਾਂ ਨੂੰ ਹੀ ਸਵੀਕਾਰ ਕੀਤਾ ਵਾ। ਚਲੋ ਜੀ, ਆਪਾਂ ਰੱਖਦੇ ਹਾਂ ਆਲੂ ਤੇ ਇਹਨਾਂ ਨੂੰ ਆਪਾਂ ਕੱਲ੍ਹ ਨੂੰ ਬਣਾ ਲਾਂਗੇ ਕਾਸੇ ਦੇ ਨਾਲ। ਅਸੀਂ ਦਿਖਾਉਂਦੇ ਹਾਂ ਜੀ, ਆਪਣੇ ਡੋਂਗੇ ਵਿੱਚ ਕੱਢਦੇ ਹਾਂ ਤੇ ਤੁਸੀਂ ਇਹਦੀ ਲੁੱਕ ਦੇਖ ਸਕਦੇ ਆ। ਤੇ ਬਿਲਕੁਲ ਨਹੀਂ ਆਪਣੀ ਨਾ ਭਿੰਡੀ ਜੁੜੀ ਆ ਤੇ ਨਾ ਆਪਣੀ ਅੰਬੀ ਜੁੜੀ ਆ। ਜਿਹੜਾ ਇਹਨਾਂ ਦਾ ਮੇਲ ਆ, ਇਹ ਬਹੁਤ ਵਧੀਆ ਵਾ ਤੇ ਗੁਣਕਾਰੀ ਵੀ ਆ। ਤੇ ਮੇਨ ਜਿਹੜਾ ਆਲੂ ਤੇ ਭਿੰਡੀ ਦਾ ਮੇਲ ਆਪਸ ਵਿੱਚ ਨਹੀਂ ਆ, ਕਿਉਂਕਿ ਆਲੂ ਵਿੱਚ ਸਟਾਰਚ ਹੁੰਦਾ ਵਾ ਤੇ ਭਿੰਡੀ ਵਿੱਚ ਲੇਸ ਹੁੰਦੀ ਆ। ਇਹ ਦੋਨਾਂ ਦਾ ਆਪਸ ਵਿੱਚ ਕੰਬੀਨੇਸ਼ਨ ਨਹੀਂ ਹੈਗਾ ਵਾ। ਪਰ ਜੇ ਕੋਈ ਪਾਉਂਦਾ ਵਾ ਤਾਂ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਆਲੂ ਦੀ ਵਰਤੋਂ ਭਿੰਡੀ ਵਿੱਚ ਕਿਵੇਂ ਕਰਦੇ ਆ। ਜਦੋਂ ਵੀ ਆਪਾਂ ਕੋਈ ਸਬਜ਼ੀ ਬਣਾਉਣੀ ਆ ਤੇ ਚਾਹੇ ਆਪਾਂ ਕੋਈ ਵੀ ਮਿੱਠੀ ਚੀਜ਼ ਬਣਾਉਣੀ ਆ, ਤੇ ਪਹਿਲਾਂ ਆਪਾਂ ਉਹਦੇ ਬਾਰੇ ਵਿੱਚ ਸੋਚੀਏ ਕਿ ਇਹ ਜਿਹੜੀਆਂ ਦੋ ਚੀਜ਼ਾਂ ਨੇ ਆਪਸ ਵਿੱਚ ਇਹਨਾਂ ਦਾ ਮੇਲ ਨਹੀਂ ਹੈਗਾ। ਤਾਂ ਇਸ ਕਰਕੇ ਹੀ ਪੁਰਾਣੇ ਸਮਿਆਂ ਦੇ ਵਿੱਚ ਸਿਆਣਿਆਂ ਨੇ ਭਿੰਡੀ ਨੂੰ ਆਲੂ ਦੇ ਨਾਲ ਨਹੀਂ ਬਣਾਇਆ ਹੋਣਾ। ਜਿਹੜੇ ਉਹਨਾਂ ਨੇ ਆਪਾਂ ਨੂੰ ਕਹਾਣੀ ਸੁਣਾਈ ਆ ਤੇ ਉਹ ਉਹਨਾਂ ਦਾ ਕੋਈ ਤਜਰਬਾ ਹੀ ਹੋਣਾ ਵਾ। ਕਹਾਣੀ ਦੇ ਰੂਪ ਵਿੱਚ ਤਾਂ ਆਪਾਂ ਨੂੰ ਇੱਕ ਬੱਚਿਆਂ ਨੂੰ ਸਮਝਾਉਣ ਦਾ ਤਰੀਕਾ ਸੀ। ਜਿਵੇਂ ਬਾਕੀ ਦੀ ਸਬਜ਼ੀ ਵੀ ਪਾ ਲਵਾਂ ਤੇ ਫਿਰ ਤੁਹਾਨੂੰ ਇਹਦੀ ਲੁੱਕ ਦਿਖਾਉਂਦੇ ਆ। ਲਓ ਜੀ, ਕਿੰਨੀ ਸੋਹਣੀ ਆਪਣੀ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਇਹਦੇ ਉੱਤੇ ਜਾਲੀ ਦੇ ਕੇ ਰੱਖ ਦਿਆਂਗੇ। ਲਓ ਜੀ, ਆਪਣੀਆਂ ਅੰਬੀ ਤੇ ਭਿੰਡੀ ਦੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਤੇ ਨਾਲ ਤੁਹਾਨੂੰ ਸੁਣਾਤੀ ਕਹਾਣੀ ਆਲੂ ਤੇ ਭਿੰਡੀ ਦੀ। ਦੇਖੋ, ਸਾਡੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਵੱਧ ਤੋਂ ਵੱਧ ਕਮੈਂਟ ਕਰਿਓ, ਸਾਡੀ ਕਹਾਣੀ ਨੂੰ ਦੱਸਿਓ ਕਿ ਤੁਹਾਨੂੰ ਸਾਡੀ ਕਹਾਣੀ ਕਿੱਦਾਂ ਦੀ ਲੱਗੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਲਓ ਜੀ, ਪੌਸ਼ਟਿਕ ਤੱਤਾਂ ਨਾਲ ਭਰਪੂਰ ਭਿੰਡੀ ਤੇ ਅੰਬੀ ਦੀ ਸਬਜ਼ੀ। ਦੇਖੋ ਕਿੰਨੀ ਸੋਹਣੀ ਲੁੱਕ ਹੈ ਇਹਦੀ।